ਮੇਰਾ ਨਾਮ ਵਰਪਾਲ ਸਿੰਘ। ਵਰਪਾਲ ਸਿੰਘ ਜੀ ਪਿੰਡ ਕਿਹੜਾ? ਪਿੰਡ ਗੋਵਾਲ ਜੀ। ਗੋਵਾਲ ਜੀ ਤੇ ਬੰਦੇ ਕਾਫੀ ਬੰਦੇ ਇਕੱਠੇ ਹੋਏ ਆ ਕੀ ਮਾਮਲਾ ਹੈ? ਜਦੋਂ ਸਾਨੂੰ ਪਤਾ ਲੱਗਿਆ 1:30 ਵਜੇ ਦੀ ਗੱਲ ਹੈ ਜੀ तकरीबन ਤੇ ਇੱਥੇ ਸਾਡੇ ਪਿੰਡ ਦੇ ਸੁਨੀਕ ਸ਼ੋਗਮਾ ਜੀ ਦੇ ਘਰ ਇੱਕ ਧਮਾਕਾ ਜਿਹਾ ਹੋਇਆ। ਕੁਝ ਚੀਜ਼ ਡਿੱਗੀ ਤਾਂ ਉਹਨਾਂ ਨੇ ਪਤਾ ਲੱਗਿਆ ਕੁਝ ਡਿੱਗਿਆ ਹੁੰਦਾ। ਤੇ ਉਹਨਾਂ ਨੇ ਸਾਨੂੰ ਦੱਸਿਆ ਫੋਨ ਕੀਤਾ ਅਸੀਂ ਉਹਨਾਂ ਦੇ ਘਰ ਪੁੱਜੇ ਆ ਤੇ ਫਿਰ ਮੌਕੇ ਤੇ ਅਸੀਂ ਦੇਖਿਆ ਕਿ ਨੁਕਸਾਨ ਬੱਸ ਕੁਝ ਨਹੀਂ ਹੋਇਆ। ਤੇ ਨਾਲ ਸਾਡੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ। ਕੀ ਜਲਦ ਜਲਦ ਆਓ ਤੇ ਦੇਖੋ ਕੀ ਚੱਕਰ ਹੈ ਹੁਣ ਪੁਲਿਸ ਦਾ ਸਰ ਪਹੁੰਚੀ ਪੁਲਿਸ ਪਹੁੰਚੀ ਇੱਥੇ ਹਾਂ ਪਹੁੰਚ ਗਏ ਜੀ ਉਹਨਾਂ ਨੇ ਦੇਖਿਆ ਕਹਿੰਦੇ ਕੋਈ ਡਰਨ ਦੀ ਜਰੂਰਤ ਨਹੀਂ ਕੋਈ ਵੀ ਉਹ ਉਹਨਾਂ ਨੇ ਸਭ ਕੁਝ ਦੇਖ ਲਿਆ ਕਹਿੰਦੇ ਠੀਕ ਕੋਈ ਵੀ ਜਰੂਰਤ ਡਰਨ ਦੀ ਜਰੂਰਤ ਨਹੀਂ ਤੁਹਾਨੂੰ ਪਿੰਡ ਦੇ ਬੰਦਿਆਂ ਨੂੰ ਤੇ ਉਹਨਾਂ ਨਿਕਲ ਗਏ ਇਹ ਰਾਣਾ ਜੀ ਤੇ ਪਿੰਡ ਚੰਗਵਾਲ ਦੇ ਵਿੱਚ ਕਾਫੀ ਲੋਕ ਇਕੱਠੇ ਹੈ ਕੀ ਹੈ ਮਾਮਲਾ ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਇਆ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਇਆ ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਡਿੱਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਆ ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀਏ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ੇਖ ਦੇਖ ਰਹੇ ਆ ਕਿ ਕੀ ਚੀਜ਼ ਆਉਜੀ ਉਹ ਕੀ ਕੋਈ ਨੁਕਸਾਨਤ ਨਹੀਂ ਹੱਡੀ ਗਣਾ ਕੋਈ ਘਰਵਾਰਿਆਂ ਦਾ ਨਹੀਂ ਨਹੀਂ ਇਹਦੇ ਡਿਗਨ ਨਾਲ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਇਹ ਹੈ ਕਿ ਜਦੋਂ ਸਮਾਨ ਦੇ ਵਿੱਚੋਂ ਥੱਲੇ ਡਿੱਗਾ ਤੇ ਇੱਕ ਧਮਾਕਾ ਜ਼ਰੂਰ ਹੋਇਆ ਜਿਸ ਧਮਾਕੇ ਦੇ ਨਾਲ ਲੱਗ ਗਿਆ ਕਿ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੂੰ ਬਾਅਦ ਵਿੱਚ ਬੁਲਾਇਆ ਹੁਣ ਕੀ ਆ ਵੀਰਾਂ ਨੇ ਕਿ ਇਲਾਕਾ ਨਿਵਾਸੀ ਪਿੰਡ ਵਾਸੀ ਹਾਂ ਕਿਉਂਕਿ ਅਸੀਂ ਮਾਹੌਲ ਬਣਿਆ ਹੋਇਆ ਹੈ ਅਸੀਂ ਇਲਾਕਾ ਨਿਵਾਸੀ ਨੂੰ ਇਹ ਅਪੀਲ ਕਰਦੇ ਆਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆਂ ਜੋ ਪਾਕਿਸਤਾਨ ਨੇ ਪਹਿਲਗਾਮ ਦੇ ਅੰਦਰ ਕੀਤਾ ਹੈ ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ ਸਾਡਾ ਪਿੰਡ ਕਗਵਾਲ ਸਾਡਾ ਇਲਾਕਾ ਆਪਣੇ ਦੇਸ਼ ਦੀ ਫੌਜ ਦੇ ਨਾਲ ਆਪਣੇ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆ ਅਸੀਂ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕਰੀਏ ਔਰ ਡਟ ਕੇ ਆਪਣੇ ਦੇਸ਼ ਦੀ ਫੌਜ ਦਾ ਸਾਥ ਦੀਏ ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜੀ ਸਰ ਕਗਵਾਲ ਵਿੱਚ ਲੋਇਆ ਪਿੰਡ ਤੇ ਪਹੁੰਚਿਆ ਕੀ ਹੈ ਪਰ ਮਾਮਲਾ ਇਹ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਗਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਤੋਂ ਚੀਜ਼ ਲੱਗੀ ਸੀ ਚਲੋ ਇਸ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ ਮੇਰੇ ਸਮੇਤ ਆਪਣੇ ਪੁਲਿਸ ਟੀਮਾਂ ਲੈ ਕੇ ਪੁੱਜਿਆ ਕੁਝ ਇੱਥੇ ਹੋਰ ਵੀ ਆਪਣੇ ਪਿੰਡ ਦੇ ਵਸਨੀਕ ਹੈਗੇ ਆ ਕੋਈ ਲੱਗਦਾ ਕੋਈ ਉੱਪਰੋਂ ਕੋਈ ਕਿਸੇ ਚੀਜ਼ ਦਾ 파ਰਟ ਹੈਗਾ ਉਹ ਆਪਾਂ ਇੱਥੇ ਉਹਦੇ ਚੈੱਕ ਕੀਤਾ ਹੈਗਾ ਉਹਨਾਂ ਨੂੰ ਕੋਈ ਨੁਕਸਾਨ ਜਾਂ ਕੋਈ ਤਿੱਕੇਦਲ ਹੋਰ ਕੋਈ ਇਦਾਂ ਦਾ ਹਾਜ਼ਰਸ ਨਹੀਂ ਹੋਇਆ ਜਿਸ ਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫ੍ਰੈਂਚਕ ਟੀਮ ਆਪਣੇ ਐਫਸਰਾਂ ਦੇ ਨੋਟ ਲੈ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ ਕੋ ਟੀਮ ਸਾਡੀ ਆ ਰਹੀ ਹੈ ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਕਿਸ ਚੀਜ਼ ਦਾ 파ਟ ਹੈਗਾ ਇਲਾਕੇ ਨੂੰ ਬੱਚ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਇਲਾਕੇ ਨੂੰ ਬਸ ਨੂੰ ਇਹ ਮੈਸੇਜ ਹੈਗਾ ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ ਪੀਸਫੁੱਲ ਹੈਗਾ ਤੇ ਅਸੀਂ ਕਲੀਅਰ ਕਰਾ ਲੈਨੇ ਕਿਸ ਚੀਜ਼ ਦਾ 파ਟ ਆ ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸ ਚੀਜ਼ ਦਾ 파ਟ ਹੋਵੇ ਤੇ ਚੈੱਕ ਕਰਉਣਾ ਜ਼ਰੂਰੀ ਹੈ ਬਾਕੀ ਠੀਕ ਠਾਕ ਹੈ ਜੀ ਮੇਰਾ ਨਾਮ ਮਮੇ ਤੇ ਜੀ ਪਿੰਡ ਕੋਲ ਦਾ ਮੈਂ ਬਸੀਆਂ ਨਹੀਂ ਅੰਮ੍ਰਿਤਜੀ ਅੱਜ ਕਾਫੀ ਲੋਕ ਇਕੱਠੇ ਹੋਏ ਰਾਤ ਨੂੰ ਕੀ ਇਹ ਮਾਮਲਾ ਉਹ ਭਾਜੀ ਤਕਰੀਬਨ 1:40 ਮਿੰਟ ਤੇ ਮੈਨੂੰ ਮੇਰੇ ਗੌਂਡੀ ਦਾ ਜਿਹੜੇ ਆਪਣੇ ਸ਼ੋਕ ਚਾਚੇ ਦੇ ਮੁੰਡੇ ਦਾ ਫੋਨ ਆਇਆ ਮਹੰਦਾ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਕੋਈ ਚ ਇੱਕ ਇਦਨਾਂ ਧਮਾਕਾ ਹੋਇਆ ਵੀ ਜਿਹੜੇ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਉਹ ਇਕੱਠਾ ਹੋ ਗਿਆ ਤੁਸੀਂ ਵੀ ਆਓ ਜਦੋਂ ਅਸੀਂ ਉੱਥੇ ਗਏ ਤੇ ਅਸੀਂ मौके ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਜਿਗਾ ਅਸੀਂ ਵੀ ਨਾਲ ਸੀਗੇ मौके ਦਾ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰਟਾਂ ਚ ਆ ਗਿਆ ਉਹਨਾਂ ਨੇ ਆ ਕੇ ਸਾਨੂੰ ਆਸ਼ਵਾਸ਼ਣ ਦਿੱ ਸਾਡੇ ਪਿੰਡ ਦੇ ਜਿਹੜੇ ਮੋਤਵਾਰ ਹੈਗੇ ਉਹ ਵੀ ਆਏ ਨੇ ਪੈਂਚ ਪੈਂਸਾਹਬਾਂ ਆਏ ਸੀਗੇ ਹੋਰ ਵੀ ਆਏ ਉਹਨਾਂ ਨੇ ਸਾਰਿਆਂ ਨੂੰ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਨੇ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਕਿ ਕੁਝ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਇਹ ਕਿ ਕਿਹਦੇ ਬਲਾਸਟ ਵੀ ਹੋਇਆ ਕੋਈ ਇਦਾਂ ਦਾ ਹੋਇਆ ਕੋਈ ਹਾਂਜੀ ਜੋ ਮੌਕੇ ਦਾ ਸਾਨੂੰ ਦੱਸਿਆ ਗਿਆ ਸਾਡੇ ਗਵਾਨੀਆਂ ਤਰਫੋਂ ਉਹਨਾਂ ਨੇ ਇਹ ਕਿਹਾ ਵੀ ਜਦੋਂ ਤਕਰੀਬਨ ਰਾਤ 1.5 ਵਜੇ ਦਾ ਟਾਈਮ ਸੀਗਾ ਆਸਮਾਨ 'ਚ ਇੱਕ ਛੋਟਾ ਜਿਹਾ ਧਮਾਕਾ ਹੋਇਆ ਜਿਸ ਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਉੱਠ ਕੇ ਦੇਖਿਆ ਇਹਨਾਂ ਨੇ ਚਾਰੇ ਤਰਫ ਆਪਣੇ ਘਰ ਦੇ ਪਹਿਲੇ ਤਾਂ ਕੋਈ ਚੀਜ਼ ਨਹੀਂ ਫਿਰ ਇਹਨੂੰ ਲੱਗਾ ਵੀ ਹਾਂ ਵੀ ਕੁਝ ਪਾਰ ਕੁਝ ਇਦਾਂ ਦੀ ਚੀਜ਼ ਹੋ ਸਕਦੀ ਹੈ ਜਿਹਦੇ ਨਾਲ ਥੋੜੇ ਜਿ ਸਹਿਮ ਗਏ ਸੀਗੇ ਲੇਕਿਨ ਪ੍ਰਸ਼ਾਸਨ ਅਗੇ ਆਸ਼ਵਾਸ਼ਣ ਦਿੱਤਾ ਕਿ ਇਦਾਂ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਹੈ ਤੇ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ ਚ ਰਹਿ ਰਹੇ ਆਂ